ਨਵੇਂ vlog ਦੇ ਵਿੱਚ। ਹਨੇਰੀ ਨੇ ਜਿਹੜੇ ਚਿੱਬ ਕੱਢ ਰੱਖਿਆ। ਦੇਖੋ, ਹਲਦੀ ਜਮਾਰ ਇਸ ਗੱਲ ਦੀ ਗਵਾਹੀ ਭਰ ਰਹੀ ਆ ਵੀ ਹਨੇਰੀ ਕਿੰਨੀ ਗਾ। ਤੇ ਮੈਂ ਆਇਆ ਸਾਈਕਲ ਤੇ, ਦਮ ਤਾਂ ਚੜਿਆ ਥੋੜਾ ਬਹੁਤ, ਪਰ ਯਾਰ ਠੀਕ ਆ। ਤੇ ਧੰਨਵਾਦ ਤੁਹਾਡਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ, ਵੀਡੀਓ ਇਹਨਾਂ ਬਣੇ ਰਹੋ। ਬਾਕੀ ਜਿੰਨੇ ਵੀ ਜਣੇ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਚਲੋ, ਖੇਤ ਆਏ ਸੀ ਤੜਕੇ ਤੜਕੇ, ਵੇਲਾ ਜਿਹੜਾ ਅੱਠ ਤੋਂ ਸਾਢੇ ਅੱਠ ਦਾ ਜਿਹੜਾ ਵੇਲਾ ਹੋ ਚੁੱਕਿਆ। ਤੇ ਆਪਾਂ ਛੱਡਣੀ ਸੀ ਮੋਟਰ ਖੇਤ। ਚਲੋ ਆ ਗਏ ਫਿਰ ਖੇਤ, ਮੋਟਰ ਛੱਡ ਕੇ ਨੱਕੇ ਨੁੱਕੇ ਬੰਦ ਕਰ ਦਈਏ। ਤੇ ਥੋੜੀ ਬਹੁਤ ਤੁਹਾਨੂੰ ਸਬਜ਼ੀ ਵੀ ਦਿਖਾ ਦਿੰਦੇ ਆ, ਕਿਹੜੀ ਕਿਹੜੀ ਚੀਜ਼ ਲੱਗਣ ਲੱਗ ਗਈ। ਜਿਨ੍ਹਾਂ ਨੇ ਸਾਡੇ ਪੁਰਾਣੇ vlog ਦੇਖੇ ਆ, ਸਾਡੇ ਵੀ ਸੋ ਫੈਮਿਲੀ ਯਾਰ ਇੱਕ ਜੁੜ ਜਾਂਦੀ ਆ, ਕੀ ਕਹੀ ਜਾਂਦਾ ਯਾਰ। ਜਿਨ੍ਹਾਂ ਨੇ ਆ ਪੁਰਾਣੇ vlog ਦੇਖੇ ਆ, ਉਹਨਾਂ ਨੂੰ ਪਤਾ, ਸਭ ਕੁਝ ਪਤਾ ਉਹਨਾਂ ਨੂੰ। ਤੇ ਤੁਹਾਨੂੰ ਥੋੜੀ ਬਹੁਤ ਸਬਜ਼ੀ ਵੀ ਦਿਖਾ ਦਿੰਦੇ ਆ। ਇੱਕ ਹਵਾ ਬਹੁਤ ਜ਼ਿਆਦਾ ਤੇ ਆਪਣੇ ਕੋਲ ਮੈਕ ਮੂਕ ਜੇ ਹੈ ਨਹੀਂ ਗੇ। ਆ ਆ ਗਿਆ ਆਪਣੇ, ਕੀ ਕਹਿੰਦੇ ਹੁੰਦੇ ਉਹਨੂੰ, ਭਿੰਡੀਆਂ। ਭਿੰਡੀਆਂ ਵਾਲੇ ਲੱਗਦੀਆਂ ਨਹੀਂ ਇਕੱਲੀਆਂ, ਵਧੀਆ ਜਾਂਦੀਆਂ, ਲੱਗਣ ਤਾਂ ਲੱਗ ਗਈ ਆ ਦੇਖੋ। ਤੇ ਚੌਲੇ ਜਿਹੜੇ ਵਧੀਆ ਲੱਗਣ ਲੱਗ ਗਏ। ਆਹ ਦੇਖੋ, ਚੌਲੇ ਦਾ ਜਿਹੜੇ ਵਧੀਆ ਗਰੋਥ ਹੋ ਗਈ ਚੌਲਿਆਂ ਦੀ, ਦੇਖ ਸਕਦੇ ਹੋ ਤੁਸੀਂ। ਮੰਨ ਕੇ ਚੱਲੋ ਦੋ ਤਿੰਨ ਦਿਨਾਂ ਤੱਕ ਚੌਲੇ ਚੌਲੇ ਹੋ ਜਾਣਗੇ, ਚੌਲੇ ਹੀ ਚੌਲੇ ਹੋ ਜਾਣਗੇ। ਅਮਰੂਦਾਂ ਦੇ ਬੂਝੇ ਆ ਗਏ ਦੋ ਦੋ, ਬੇਰੀਆਂ ਆ ਗਈਆਂ, ਜਾਮਣਾ ਆ ਗਈਆਂ, ਅੰਗੂਰਾਂ ਦੀ ਵੱਲ ਆ ਗਈ, ਅਨਾਰ ਆ ਗਈ। ਅਨਾਰ ਵਾਧੂ ਲੱਗੇ ਪਏ ਆ, ਭਰੇ ਪਏ ਆ ਅਨਾਰਾਂ ਨਾਲ। ਤੇ ਚੌਲੇ ਵੀ ਜਿਹੜੇ ਕਾਫੀ ਜ਼ਿਆਦਾ ਲੱਗਣ ਲੱਗ ਗਏ ਆ, ਦੇਖੋ ਨਿਰੀ ਪਏ ਆ ਚੌਲੇ। ਤੇ ਬਾਕੀ ਹਲੇ ਭਿੰਡੀਆਂ ਦੀ ਇੰਨੀ ਜ਼ਿਆਦਾ ਗਰੋਥ ਸੀ, ਇਹਨਾਂ ਦੇ ਬੂਝੇ ਵਧੀ ਜਾਂਦੇ, ਹਲੇ ਫਲ ਨਹੀਂ ਇਹਨਾਂ ਨੂੰ ਲੱਗਿਆ ਇੰਨਾ ਜ਼ਿਆਦਾ। ਤੇ ਅੱਗੇ ਗੱਲ ਕਰਦੇ ਹਾਂ ਹੁਣ। ਹਾਂਜੀ, ਮੈਂ ਉਹਦੀ ਮਿੱਧੀ ਜਾਂਦਾ। ਹੁਣ ਆਪਾਂ ਲੱਭਦੇ ਆ ਕੱਦੂ। ਕੱਦੂ ਬਹੁਤ ਲੱਗਦੇ ਆ ਬਈ ਯਾਰ, ਮੈਂ ਤੁਹਾਨੂੰ ਕਹਿੰਦਾ ਕੱਦੂ ਬਥੇਰੇ ਲੱਗਦੇ ਆ। ਮੰਗੇ ਵੀ ਬਥੇਰੇ ਲੱਗੇ ਸੀ, ਪਰ ਬੰਗਿਆਂ ਨੂੰ ਜਿਹੜੀ ਬਿਮਾਰੀ ਪੈ ਗਈ ਸੀ ਤੇ ਉਸ ਕਰਕੇ ਉਹ ਖਾਣ ਯੋਗ ਨਹੀਂ ਰਹੇ ਸੀ। ਤੋਰੀਆਂ ਵੀ ਲੱਗੀਆਂ ਪਈਆਂ ਯਾਰ, ਹਲੇ ਗੇੜਾ ਹੀ ਨਹੀਂ ਮਾਰਿਆ। ਤੋਰੀ ਪੱਕ ਗਈ ਦੇਖੋ। ਆਹ ਦੇਖੋ, ਆ ਆਹ ਚੀਜ਼ਾਂ ਹੋ ਲਈ ਇਹਦੇ 'ਚ। ਆਹ ਦੇਖੋ ਦੇਖੋ ਉਹ ਪੱਕੀ ਖੜੀ ਤੋਰੀ। ਤੋਰੀਆਂ ਤਾਂ ਹੈ ਪਰ ਪੱਕੀਆਂ ਖੜੀਆਂ ਹੁਣ। ਚਲੋ ਇੱਕ ਅੱਧਾ ਕੱਦੂ ਲੱਭ ਲਈਏ ਘਰੇ ਲੈ ਕੇ ਜਾਣ ਵਾਸਤੇ, ਦਾਲ ਬਣਾਉਣ ਵਾਸਤੇ। ਹੱਥ ਨਹੀਂ ਲੈ ਜਾਂਗੇ ਯਾਰ।
ਤੇ ਆਹ ਗੰਨੇ ਵੀ ਵਿੱਚ ਹੀ ਆ ਇਹਦੇ ਐਡਜਸਟ ਹੋਏ ਪਏ ਆ। ਤੇ ਇੱਧਰ ਵੀ ਆਪਣੇ ਉਹੀ ਕੁਛ ਆ ਗਿਆ। ਭਿੰਡੀਆਂ ਭਿੰਡੀਆਂ ਹੌਲੀ ਹੌਲੀ ਜਿਹੜੀ ਆ ਫਲ ਚੱਕ ਰਹੀ ਆ, ਦੇਖੋ ਤੁਸੀਂ, ਆਹ ਦੇਖੋ, ਦੇਖ ਸਕਦੇ ਹੋ ਹੌਲੀ ਹੌਲੀ ਜਿਹੜੀ ਇਹ ਚੀਜ਼ ਫਲ ਚੱਕ ਰਹੀ ਆ। ਤੇ ਆਹ ਬੂਝੇ ਨੂੰ ਪਤਾ ਨਹੀਂ ਕੀ ਹੋ ਗਿਆ, ਕਾਲਾ ਪੈ ਰਿਹਾ। ਹੌਲੀ ਹੌਲੀ ਸਾਰੀ ਚੀਜ਼ਾਂ ਦੀ ਗਰੋਥ ਹੋਊਗੀ, ਪਰ ਹੋਊਗੀ, ਪਰ ਹੌਲੀ ਹੌਲੀ ਹੋਊਗੀ। ਝਿੰਜਣੀ ਬੜਾ ਹੋਇਆ ਪਿਆ ਯਾਰ, ਥੋੜ੍ਹਾ ਜਿਹਾ ਵੇਖ ਕੇ ਚਲੋ। ਮਾਤਾ ਕਹਿੰਦੀ ਹੁੰਦੀ ਆ ਇਹੋ ਜਿਹੇ ਮੌਸਮਾਂ ਦੇ ਵਿੱਚ, ਠੰਡੇ ਮੌਸਮਾਂ ਦੇ ਵਿੱਚ ਜਿਹੜੇ ਜਾਨਵਰ ਆ ਉਹ ਜ਼ਿਆਦਾ ਬਾਹਰ ਨਿਕਲਦੇ ਆ। ਉਹਦੀ ਸੇਫਟੀ ਦਾ ਧਿਆਨ ਰੱਖੋ ਬਈ। ਪੈਪ ਲਾ ਰੱਖਿਆ ਇਸ ਤਰੀਕੇ ਨਾਲ, ਡਲੇ ਨੂੰ ਕਰ ਦੋ ਸਾਈਡ ਤੇ। ਓਏ ਓਏ, ਰਾਤ ਆ ਇੱਥੇ ਵੱਜੀ, ਸੁੱਜੀ ਪਈ ਆ ਉਂਗਲ। ਇਹਨੂੰ ਛੱਡ ਦੋ ਪੈਪ ਨੂੰ। ਤੇ ਇਸ ਤਰੀਕੇ ਨਾਲ ਜਿਹੜੀ ਪੈਪ ਐਡਜਸਟ ਕੀਤੀ ਆ ਸਾਰੇ ਵਾਹਣ ਦੇ ਵਿੱਚ, ਚਾਰ ਪੰਜ ਜਿਹੜੀ ਆ ਪੈਪਾਂ ਲਾਈ ਆ। ਮੋਟਰ ਮੋਟਰ ਛੱਡਦੀ ਹੁਣ, ਫਿਰ ਤੁਹਾਨੂੰ ਮਿਲਦੇ ਆ। ਲਓ ਜੀ ਦੋਸਤੋ, ਖੇਤੋਂ ਜਿਹੜਾ ਘਰੇ ਆ ਚੁੱਕਿਆਂ ਤੇ ਲੱਗੀ ਪਈ ਆ ਥੋੜ੍ਹੀ ਥੋੜ੍ਹੀ ਭੁੱਖ, ਤੇ ਆਪਾਂ ਬਣਾ ਰਹੇ ਆ ਮੈਗੀ। ਮੈਗੀ ਜਿਹੜੀ ਨਵੇਂ ਸਟਾਈਲ ਦੇ ਵਿੱਚ ਬਣਾ ਰਹੇ ਆ ਅੱਜ। ਅੱਗੇ ਵਧੀਆ ਤੜਕਾ ਲਾਉਂਦੇ ਹੁੰਦੇ ਆ ਦੇਸੀ ਘਿਓ ਦਾ। ਮੈਂ ਕਾਫੀ ਵੀਡੀਓ 'ਚ ਦੇਖਿਆ ਬਿਨਾਂ ਦੇਸੀ ਘਿਓ ਤੋਂ ਤੜਕਾ ਲਾਉਂਦੇ ਹੁੰਦੇ ਆ। ਬਾਕੀ ਅੱਜ ਪਿਆਜ਼ ਪਿਊਜ਼ ਵਗੈਰਾ ਵੀ ਨਹੀਂ ਸੀ, ਨਾ ਪਿਆਜ਼ ਆ ਘਰੇ ਤੇ ਨਾ ਹੀ ਟਮਾਟਰ ਆ, ਗੰਢੇ, ਟਮਾਟਰ, ਮਿਰਚ। ਮੈਂ ਕਿਹਾ ਚੱਲ ਅੱਜ ਉਵੇਂ ਬਣਾ ਕੇ ਦੇਖੀਏ। ਹੁਣ ਇਹਦੇ 'ਚ ਪਾ ਦਈਏ ਪਾਣੀ। ਅੱਜ ਮੈਂ ਲੈ ਕੇ ਵੀ ਨਵੀਂ ਆਇਆ, ਆਹ ਦੇਖ ਲਓ ਨੂਡਲਸ ਲੈ ਕੇ ਆਇਆ ਤੇ ਵੇਹਣੇ ਆ ਕਿਵੇਂ ਬਣਦੇ ਆ। ਪਹਿਲਾਂ ਤਾਂ ਦੋ ਗਲਾਸ ਪਾਣੀ ਪੀਓ ਚ ਭਰ ਜਾਏਗਾ ਅੱਜ ਅੱਜ ਬਈ ਬੇਇੱਜ਼ਤੀ ਕਰਤੀ, ਹੁਣ ਨਹੀਂ ਭਰਦਾ। ਇੱਕ ਗਲਾਸ ਥੋੜ੍ਹਾ ਜਿਹਾ ਹੋਰ ਪਾ ਦਈਏ ਘੁੱਟ। ਆ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਇੱਕ ਵਾਰ ਫਿਰ ਤੋਂ। ਕਿ ਇਹ vlog ਮੈਂ ਤਿੰਨ ਦਿਨਾਂ ਬਾਅਦ ਕੰਟੀਨਿਊ ਕਰ ਰਿਹਾ, ਅੱਜ ਤੀਸਰਾ, ਹਾਂ ਤੀਸਰਾ ਦਿਨ ਆ ਬਈ ਅੱਜ। ਰੀਜ਼ਨ ਬਸ ਯਾਰ ਕੀ ਹੀ ਦੱਸੀਏ ਯਾਰ ਰੀਜ਼ਨ ਤੁਹਾਨੂੰ। ਹਾਂ, ਬਾਕੀ ਵਧੀਆ ਵਧੀਆ vlog ਆਉਣਗੇ, ਕੰਟੀਨਿਊ ਕਰਦੇ ਹਾਂ ਆਪਾਂ। ਪਾਣੀ ਪੀ ਲਈਏ। vlog ਵਧੀਆ ਵਧੀਆ ਆਉਣਗੇ, ਬਸ ਥੋੜ੍ਹਾ ਜਿਹਾ ਇੰਤਜ਼ਾਰ ਕਰੋ, ਬੜੇ ਘੈਂਟ ਤਗੜੇ vlog ਆਉਣ ਵਾਲੇ ਆ, ਥੋੜ੍ਹਾ ਇੰਤਜ਼ਾਰ ਕਰਨਾ ਪੈਣਾ।
ਚੁੱਲ੍ਹਾ ਦੇਖੋ ਬਈ, ਜੁਗਾੜ ਲਾਇਆ। ਬਾਕੀ ਫੋਨ ਦਾ ਵੀ ਗਲਾਸ ਗਾਰ ਟੁੱਟ ਗਿਆ, ਉਹ ਵੀ ਪਵਾਉਣਾ। ਥੋੜ੍ਹਾ ਜਿਹਾ ਪੈਸਾ ਵੀ ਚਾਹੀਦਾ ਕੋਲੇ ਯਾਰ। ਰੀਚਾਰਜ ਹੈ ਨਹੀਂ, ਇੱਕ ਤਾਂ ਸਭ ਤੋਂ ਮੇਨ ਪ੍ਰੋਬਲਮ, ਜਿਹੜੀ ਸਭ ਤੋਂ ਮੇਨ ਦਿੱਕਤ ਆ ਰੀਚਾਰਜ। ਰੀਚਾਰਜ ਵੀ ਆਪਾਂ ਅੱਜ ਕਰਾ ਲੈਣਾ ਤੇ ਕਰਾਂਗੇ vlog ਕੰਟੀਨਿਊ। ਪਾਣੀ ਪੀ ਲਈਏ। ਯੂਰੀਆ ਦਾ ਗੱਟਾ ਪਾ ਲਈਏ, ਚੱਪਲਾ ਘਾਹ ਕੱਢਣਾ ਉਧਰੋਂ, ਚੱਕ ਲਈਏ ਦਾਤੀ। ਹਾਂ, ਇਹ ਤੇ ਲੱਭ ਬੀਜਤਾ ਗੱਲ ਬਾਜਰਾ ਤੇ ਜਮਾਨ ਬੀਜਤਾ ਪਰਲੇ ਚ ਤੇ ਐ ਚ। ਲਿਆਉਣਾ ਝੋਲੀ ਲੈ ਕੇ ਆਉਣ ਦਾ ਜਿਹੜਾ ਹੁਕਮ ਮਿਲ ਚੁੱਕਿਆ ਤੇ ਨੀਰਾ ਵੀ ਵੱਢਣਾ ਫਿਰ। ਚਲੋ ਬਈ, ਇੱਧਰ ਦੀ ਚੱਲਦੇ ਆ, ਤੁਹਾਨੂੰ ਸਬਜ਼ੀ ਵੀ ਦਿਖਾ ਦਾਂਗੇ ਜਾਂਦੇ ਜਾਂਦੇ। ਹਾਂ ਹਾਂ ਅਨਾਰ ਜਿਹੜੇ ਵਾਹਵਾ ਲੱਗੇ ਹੋਏ ਆ, ਇਹਦਾ ਤੁਹਾਨੂੰ ਪਿਛਲੇ vlog 'ਚ, ਪਿਛਲੀ ਵਾਰ ਇਸ ਇਸੇ vlog 'ਚ ਪਿਛਲੇ ਦਿਨ ਵੀ ਦਿਖਾਇਆ, ਪਰਸੋਂ ਖਣੀ ਚੌਥੇ ਅੰਗੂਰਾਂ ਦੀ ਵੱਲ ਤੇ ਫੁੱਲ ਵੀ ਜਿਹੜੇ ਲੱਗੇ ਹੋਏ ਆ। ਇਹ ਚੀਜ਼ ਤੁਹਾਨੂੰ ਵਾਰੀ ਵਾਰੀ ਨਹੀਂ ਦਿਖਾਉਂਦੇ, ਇੱਕੋ ਚੀਜ਼ ਜਿਹੜੀ ਵਾਰੀ ਵਾਰੀ ਨਹੀਂ ਦਿਖਾਈ ਦਿੰਦੀ। ਲਓ ਜੀ ਦੋਸਤੋ, ਘਾਹ ਜਿਹੜਾ ਨਿਕਲੇ ਜਾ ਰਿਹਾ, ਇਸ ਤਰ੍ਹਾਂ ਦਾ ਕੁਛ ਘਾਹ ਇਹ, ਤੇ ਘਰੇ ਬੱਕਰੀਆਂ ਖਾ ਲੈਣਗੀਆਂ, ਸਾਰਾ ਘਾਹ ਕਰ ਹੀ ਲੈਣਾ। ਇਹ ਤੁਹਾਨੂੰ ਇੱਕ ਇਹੋ ਜਿਹਾ ਤਾਲਾ ਦਿਖਾਉਣਾ ਸਾਹਮਣੇ, ਇਹਨੂੰ ਖੋਲ੍ਹਣ ਦੀ ਵੀ ਨਹੀਂ ਲੋੜ, ਇਹ 'ਚ ਚਾਬੀ ਲਾ ਕੇ ਇਹਨੂੰ ਖੋਲ੍ਹਣ ਦੀ ਵੀ ਨਹੀਂ ਲੋੜ, ਲੱਗਿਆ ਤਾਂ ਲੱਗਿਆ ਰਹਿ ਜੂਗਾ, ਪਰ ਇਹ ਗੇਟ ਖੁੱਲ੍ਹ ਜੂਗਾ। ਦਿਖਾਵਾਂ ਕਿਵੇਂ, ਦੇਖ ਲਓ ਟੈਕਨੋਲੋਜੀ। ਦੇਖੋ ਆਹ ਤਾਲਾ ਲੱਗਿਆ, ਨੂੰ ਚਾਬੀ ਲਾਉਣ ਦੀ ਲੋੜ ਨਹੀਂ, ਇੱਥੋਂ ਫੜੋ ਖੁੱਲ੍ਹ ਗਿਆ। ਦਰ ਇੱਥੇ ਲੱਗ ਜਾਂਦਾ ਕਿਸੇ ਨੂੰ, ਪਰ ਪਤਾ ਨਹੀਂ ਲੱਗਦਾ। ਹਾਂ, ਜਿਹੜਾ ਇੱਥੇ ਲੱਗਦਾ ਪਤਾ ਵੀ ਕਿਵੇਂ ਖੁੱਲੂਗਾ ਯਾਰ ਬਿਨਾਂ ਚਾਬੀ ਤੋਂ, ਪਰ ਇੱਥੋਂ ਫੜੋ ਜੀ ਖੁੱਲ੍ਹ ਜਾ। ਲਓ ਜੀ, ਲਓ ਜੀ, ਜਿਹੜਾ ਗੇਟ ਆ ਉਹ ਖੁੱਲ੍ਹ ਚੁੱਕਿਆ। ਅੰਦਰ ਇੰਨੀਆਂ ਸਾਰੀਆਂ ਨਾ ਕੁਛ ਕੀ ਕੀ ਰੱਖ ਰੱਖਿਆ ਬਈ, ਕੀ ਕੀ ਰੱਖ ਰੱਖਿਆ, ਕੀ ਕੀ ਰੱਖ ਰੱਖਿਆ। ਪਰ ਤਾਂ ਚਾਹੀਦਾ ਇੱਕ ਬਸ ਦਤੂਆ। ਦੇਖੋ ਨਾ ਕੁਛ ਰੱਖ vlog ਦੇਖ ਕੇ ਨਾ ਚੱਕਣਾ ਜੋ ਚੌੜ ਕਰਦਾ। ਆ ਰੱਖਤਾ ਦਤੂਆ, ਚੱਪਲਾਂ ਉੱਥੇ ਹੀ ਪਈ। ਚਲੋ ਪੱਟ ਲਈਏ ਘਾਹ, ਫਿਰ ਤੁਹਾਨੂੰ ਮਿਲਦੇ ਆ ਥੋੜਾ।